ਕਰੋੜਪਤੀ ਜੱਟ ਆਪਣੇ ਹੀ ਵਿਆਹ ਦੇ ਵਿੱਚ ਵੇਟਰ ਵਜੋਂ ਕੰਮ ਕਰ ਰਹੀ ਆਪਣੀ ਤਲਾਕਸ਼ੁਦਾ ਪਤਨੀ ਨੂੰ ਪ੍ਰੈਗਨੈਂਟ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਉਸ ਤੋਂ ਬਾਅਦ ਜੋ ਕੁਝ ਉਸਨੇ ਕੀਤਾ, ਸਾਰੇ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕੱਲਾ-ਕੱਲਾ ਸੋਚਣ ਤੇ ਮਜਬੂਰ ਹੋ ਗਿਆ। ਆਖਿਰਕਾਰ ਇਸ ਜੱਟ ਨੇ, ਇਸ ਕਰੋੜਪਤੀ ਜੱਟ ਨੇ ਇਹੋ ਜਿਹਾ ਕੀ ਕਰ ਦਿੱਤਾ ਕਿ ਸਾਰਿਆਂ ਨੂੰ ਇੱਕਦਮ ਹੈਰਾਨ ਕਰ ਦਿੱਤਾ। ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਤੁਹਾਨੂੰ ਵੀ ਇਹੋ ਜਿਹੀਆਂ ਭਾਵੁਕ ਅਤੇ ਦਿਲ ਨੂੰ ਛੂਹ ਲੈਣ ਵਾਲੀਆਂ ਕਹਾਣੀਆਂ ਪਸੰਦ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਰਾਜਵੀਰ ਸਿੰਘ ਸੰਧੂ ਬਚਪਨ ਤੋਂ ਹੀ ਕਰੋੜਪਤੀਆਂ ਦੇ ਵਿੱਚ ਵੱਡਾ ਹੋਇਆ ਹੈ। ਉਸ ਦਾ ਪਿਤਾ ਇੱਕ ਵੱਡੀ ਕੰਪਨੀ ਦਾ ਮਾਲਕ ਸੀ, ਅੱਜ ਉਹੀ ਕੰਪਨੀ ਉਸੇ ਦੀ ਹੈ। ਹਮੇਸ਼ਾ ਤੋਂ ਹੀ ਉਸ ਨੂੰ ਡਿਸਪਲਿਨ ਦੇ ਵਿੱਚ ਰਹਿਣਾ ਅਤੇ ਸਾਰੀਆਂ ਚੀਜ਼ਾਂ ਨੂੰ ਆਪਣੇ ਕੰਟਰੋਲ ਦੇ ਵਿੱਚ ਕਰਨਾ ਸਿਖਾਇਆ ਗਿਆ ਹੈ। ਮਹਿੰਗੇ ਵਿਲਾਇਤ ਦੇ ਕਾਲਜਾਂ ਦੇ ਵਿੱਚ ਉਸਨੇ ਪੜ੍ਹਾਈ ਕਰਕੇ ਆਹੀ ਕੁਝ ਸਿੱਖਿਆ ਹੈ ਵੀ ਕਿਵੇਂ ਹਰ ਚੀਜ਼ ਨੂੰ ਆਪਣੇ ਹਿਸਾਬ ਦੇ ਨਾਲ ਪਲਾਨ ਤਰੀਕੇ ਨਾਲ ਕਰਿਆ ਜਾ ਸਕਦਾ ਹੈ। ਕਦੇ ਵੀ ਕਿਸੇ ਚੀਜ਼ ਨੂੰ ਬਿਨਾਂ ਪਲਾਨ ਤੋਂ ਨਹੀਂ ਕਰਨਾ ਚਾਹੀਦਾ। ਲੇਕਿਨ ਅੱਜ ਕੁਝ ਅਜਿਹਾ ਹੋਣ ਵਾਲਾ ਸੀ ਜੋ ਕਿ ਸ਼ਾਇਦ ਉਸ ਦੀ ਪਲਾਨ ਲਿਸਟ ਦੇ ਵਿੱਚ ਨਹੀਂ ਹੈ। ਅੱਜ ਉਸ ਦਾ ਹੰਕਾਰ ਟੁੱਟਣ ਵਾਲਾ ਸੀ ਜਦੋਂ ਉਸ ਨੂੰ ਪਤਾ ਲੱਗਿਆ ਵੀ ਮੇਰਾ ਵਿਆਹ ਰੇਖਾ ਸ਼ਰਮਾ ਦੇ ਨਾਲ ਹੋਣ ਜਾ ਰਿਹਾ ਹੈ। ਉਸ ਨੂੰ ਲੱਗਿਆ ਸ਼ਾਇਦ ਇਹ ਵੀ ਮੇਰੀ ਹੀ ਕਿਸਮਤ ਦਾ ਹਿੱਸਾ ਹੈ, ਮੇਰੀ ਅੱਗੇ ਵਾਲੀ ਜ਼ਿੰਦਗੀ ਦਾ ਅਗਲਾ ਪੜਾਅ ਹੈ, ਕਿਉਂਕਿ ਰੇਖਾ ਦਾ ਪਰਿਵਾਰ ਇੱਕ ਸਮਰਿੱਧ ਅਤੇ ਕਰੋੜਪਤੀ ਹੈ। ਉਸ ਦੇ ਕੋਲ ਆਪਣੀਆਂ ਕੰਪਨੀਆਂ ਹਨ। ਸ਼ਰਮਾ ਐਂਟਰਪ੍ਰਾਈਜ਼ਸ ਸਾਰੇ ਪਾਸੇ ਛਾਈ ਹੋਈ ਹੈ ਅਤੇ ਸਭ ਪਾਸੇ ਉਸ ਦਾ ਬੋਲਬਾਲਾ ਹੈ। ਜੇਕਰ ਅੱਜ ਉਸ ਦਾ ਵਿਆਹ ਰੇਖਾ ਨਾਲ ਹੋ ਜਾਂਦਾ ਹੈ ਤਾਂ ਉਸ ਦੀ ਕੰਪਨੀ ਦੇ ਵਿੱਚ ਵੱਡਾ ਫਾਇਦਾ ਹੋਵੇਗਾ। ਇਸ ਵਿਆਹ ਨੂੰ ਇੱਕ ਮੁਨਾਫੇ ਦੀ ਤਰ੍ਹਾਂ ਦੇਖ ਰਿਹਾ ਹੈ। ਕੁਝ ਅਜਿਹਾ ਵਾਪਰਨ ਵਾਲਾ ਹੈ ਵਿਆਹ ਦੇ ਵਿੱਚ ਜੋ ਸ਼ਾਇਦ ਉਸਨੇ ਨਹੀਂ ਸੋਚਿਆ। ਵਿਆਹ ਵਾਲੀ ਸ਼ਾਮ ਆ ਚੁੱਕੀ ਹੈ। ਮਹਿੰਗੇ ਝੂਮਰ ਪੈਲੇਸ ਦੇ ਗਲਿਆਰਿਆਂ ਨੂੰ ਸੁਨਹਿਰੀ ਚਮਕ ਦੇ ਰਹੇ ਹਨ। ਥੱਲੇ ਲਾਲ ਕਾਰਪੇਟ ਇਸ ਤਰ੍ਹਾਂ ਵਿਛੇ ਹਨ ਜਿਵੇਂ ਕਿ ਕੋਈ ਫੁੱਲ ਗੁਲਾਬ ਦੇ ਕਿਸੇ ਹਰੇ ਬਗੀਚੇ ਦੇ ਵਿੱਚ ਖੜੇ ਹੋਣ। ਦੋਸਤੋ, ਰੈੱਡ ਕਾਰਪੇਟ ਦੇ ਉੱਪਰ ਚੱਲਣ ਵਾਲੇ ਸਾਰੇ ਮਹਿਮਾਨਾਂ ਨੇ ਮਹਿੰਗੇ ਤੋਂ ਮਹਿੰਗੇ ਸੂਟ ਪਾਏ ਹਨ। ਉਹਨਾਂ ਦੇ ਸੂਟ ਦੇ ਉੱਪਰ ਸਜੀ ਸੋਨੇ ਦੀ ਨੱਕਾਸ਼ੀ, ਸੋਨੇ ਦੀਆਂ ਤਾਰਾਂ ਨਾਲ ਕੀਤੀ ਸਜਾਵਟ ਮਾਹੌਲ ਨੂੰ ਹੋਰ ਗਰਮ ਕਰ ਰਹੀ ਹੈ, ਮਾਹੌਲ ਦੇ ਵਿੱਚ ਆਲੀਸ਼ਾਨਤਾ ਲਿਆ ਰਹੀ ਹੈ। ਸਾਰੇ ਰਾਜਨੇਤਾ, ਵੱਡੇ ਵੱਡੇ ਵਪਾਰੀ ਅੱਜ ਇੱਥੇ ਆਏ ਹਨ। ਕੋਈ ਇਹੋ ਜਿਹਾ ਪੰਜਾਬ ਦਾ ਅਤੇ ਦੁਨੀਆ ਦਾ ਨੁਮਾਇੰਦਾ ਨਹੀਂ ਹੈ ਜੋ ਕਿ ਅੱਜ ਇਸ ਵਿਆਹ ਨੂੰ ਅਟੈਂਡ ਕਰਨ ਵਾਸਤੇ ਨਹੀਂ ਆਇਆ ਹੈ। ਆਵੇ ਵੀ ਕਿਉਂ ਨਾ, ਅੱਜ ਇੱਕ ਕਰੋੜਪਤੀ ਦੀ ਸ਼ਾਦੀ ਹੈ, ਅਰਬਾਂ ਰੁਪਏ ਇੱਥੇ ਖਰਚ ਕੀਤੇ ਜਾਣਗੇ। ਦੋਸਤੋ, ਰਾਜਵੀਰ ਆਪਣੇ ਦੋਸਤਾਂ ਦੇ ਨਾਲ ਗੱਲਾਂ ਬਾਤਾਂ ਕਰਦਾ ਅੱਗੇ ਵਧਦਾ ਹੈ, ਜਿਵੇਂ ਕਿ ਉਸ ਨੂੰ ਕਿਸੇ ਚੀਜ਼ ਦਾ ਭੈ ਨਹੀਂ, ਖੌਫ ਨਹੀਂ। ਅੱਜ ਉਸ ਦੀ ਜ਼ਿੰਦਗੀ ਬਦਲਣ ਵਾਲੀ ਹੈ। ਉਹ ਸੈਕਿੰਡ, ਉਹ ਪਲ ਆ ਜਾਂਦਾ ਹੈ ਜੋ ਕਿ ਸ਼ਾਇਦ ਉਸ ਨੂੰ ਹਮੇਸ਼ਾ ਦੇ ਵਾਸਤੇ ਇੱਕ ਨਵਾਂ ਰਾਜਵੀਰ ਬਣਾ ਦੇਵੇਗਾ।
ਉਸ ਦੀ ਨਿਗਾਹ ਕੰਮ ਕਰ ਰਹੀ ਇੱਕ ਵੇਟਰ ਦੇ ਉੱਪਰ ਪੈਂਦੀ ਹੈ। ਪੈਂਦੇ ਸਾਰ ਉਸ ਦੇ ਮਨ ਦੇ ਵਿੱਚ ਇੱਕੋ ਹੀ ਆਵਾਜ਼ ਗੂੰਜਦੀ ਹੈ, ਸਿਮਰ, ਇਹ ਤਾਂ ਸਿਮਰ ਹੈ, ਇਹ ਇੱਥੇ ਕੀ ਕਰ ਰਹੀ ਹੈ? ਜਿਵੇਂ ਹੀ ਉਸ ਦੇ ਵੱਲ ਦੇਖਿਆ, ਇੱਕ ਚਾਂਦੀ ਦੀ ਥਾਲੀ ਨੂੰ ਪਕੜੇ, ਚਿੱਟੇ ਲਿਬਾਸ ਦੇ ਵਿੱਚ ਨੀਲਾ ਕੋਟ ਪਾਏ, ਜਿਵੇਂ ਕਿ ਆਮ ਵੇਟਰਾਂ ਦੀ ਵਰਦੀ ਹੈ, ਉੱਥੇ ਆਉਣ ਵਾਲੇ ਹਰ ਇੱਕ ਮਹਿਮਾਨ ਦੀ ਸੇਵਾ ਕਰ ਰਹੀ ਹੈ। ਹਰ ਇੱਕ ਮਹਿਮਾਨ ਨੂੰ ਪਾਣੀ ਦੇ ਗਿਲਾਸ ਆਫਰ ਕਰ ਰਹੀ ਹੈ। ਸਭ ਲੋਕ ਆਪੋ ਆਪਣੇ ਕੰਮਾਂ ਦੇ ਵਿੱਚ ਰੁੱਝੇ ਹਨ। ਉਸੇ ਤਰ੍ਹਾਂ ਸਿਮਰ ਵੀ ਆਪਣਾ ਕੰਮ ਕਰ ਰਹੀ ਹੈ। ਉਸ ਦਾ ਚਿਹਰਾ ਬਿਲਕੁਲ ਭਾਵਹੀਨ ਅਤੇ ਉਦਾਸ ਨਜ਼ਰ ਆ ਰਿਹਾ ਹੈ। ਰਾਜਵੀਰ ਨੂੰ ਸਭ ਤੋਂ ਹੈਰਾਨ ਕਰਨ ਦੇਣ ਵਾਲੀ ਗੱਲ ਉਦੋਂ ਨਜ਼ਰ ਆਉਂਦੀ ਹੈ ਜਦੋਂ ਉਸਦੇ ਪੇਟ ਵੱਲ ਦੇਖਦਾ ਹੈ। ਹਲਕਾ ਬਾਹਰ ਆਇਆ ਫੁੱਲਿਆ ਪੇਟ ਇਸ ਦੇ ਵਿਚਕਾਰ ਆਪਣੇ ਆਪ ਵਿੱਚ ਬਿਆਨ ਕਰ ਰਿਹਾ ਹੈ, ਸਿਮਰ ਦੇ ਵਿੱਚ ਦੋ ਜਾਨਾਂ ਦਾ ਵਾਸਾ ਹੈ, ਇਹ ਬੱਚੇ ਦੀ ਮਾਂ ਬਣਨ ਵਾਲੀ ਹੈ, ਇਹ ਕਿਵੇਂ ਹੋ ਸਕਦਾ ਹੈ? ਉਸ ਦੇ ਹੋਠ ਕੰਬ ਗਏ, ਹਲਕ ਦੇ ਵਿੱਚੋਂ ਸ਼ਬਦ ਅੱਗੇ ਆਉਣਾ ਚਾਹੇ ਲੇਕਿਨ ਉੱਥੇ ਹੀ ਰਹਿ ਗਏ, ਉੱਥੇ ਸਿਮਟ ਗਏ। ਉਸ ਦੇ ਪੈਰ ਕੰਬਣ ਲੱਗ ਗਏ, ਜਿਵੇਂ ਕਿ ਧਰਤੀ ਥੱਲੋਂ ਖਿਸਕਣ ਜਾ ਰਹੀ ਹੈ। ਉਸ ਨੂੰ ਇੰਜ ਲੱਗਿਆ ਜਿਵੇਂ ਕਿ ਕੋਈ ਬਿਜਲੀ ਦਾ ਝਟਕਾ ਲੱਗਿਆ ਹੋਵੇ। ਇੰਜ ਮਹਿਸੂਸ ਹੋਇਆ ਜਿਵੇਂ ਕਿ ਅੱਜ ਉਸ ਦਾ ਆਖਰੀ ਦਿਨ ਹੈ। ਕੁਝ ਨਹੀਂ ਬੋਲਦਾ, ਬਸ ਇੱਕ ਸ਼ਬਦ ਉਸ ਦੀ ਜ਼ਬਾਨ ਦੇ ਉੱਪਰ ਜ਼ੋਰ ਦੇ ਨਾਲ ਨਿਕਲ ਜਾਂਦਾ ਹੈ, ਜਿਵੇਂ ਕਿ ਆਪਣੇ ਆਪ ਨੂੰ ਰੋਕ ਨਹੀਂ ਪਾਇਆ, ਸਿਮਰ, ਇਹ ਤੂੰ ਹੈ? ਦੋਸਤੋ, ਸਿਮਰ ਦਾ ਮੂੰਹ ਅਚਾਨਕ ਹੀ ਰਾਜਵੀਰ ਦੇ ਵੱਲ ਹੋ ਜਾਂਦਾ ਹੈ। ਉਸ ਦੀਆਂ ਅੱਖਾਂ ਚੌੜੀਆਂ ਹੋ ਚੁੱਕੀਆਂ ਹਨ, ਜਿਵੇਂ ਕਿ ਇਸ ਚੀਜ਼ ਦਾ ਉਸ ਨੂੰ ਪਹਿਲਾਂ ਤੋਂ ਅੰਦਾਜ਼ਾ ਸੀ, ਜਿਵੇਂ ਕਿ ਘਰੋਂ ਐਸੇ ਵਾਸਤੇ ਹੀ ਇੱਥੇ ਆਈ ਹੈ, ਐਸੇ ਅੰਦਾਜ਼ੇ ਨਾਲ ਇੱਥੇ ਆਈ ਹੈ। ਆਹ ਘੜੀ ਉਸ ਦੇ ਸਾਹਮਣੇ ਆਉਣ ਵਾਲੀ ਸੀ, ਐਸੇ ਦਾ ਹੀ ਇੰਤਜ਼ਾਰ ਕਰ ਰਹੀ ਸੀ। ਮੁੜ ਕੇ ਦੇਖਦੀ ਹੈ, ਸਾਹਮਣੇ ਰਾਜਵੀਰ ਖੜਾ ਹੈ। ਰਾਜਵੀਰ ਦੇ ਹੋਠ ਕੰਬ ਰਹੇ ਹਨ, ਜਿਵੇਂ ਕਿ ਕੁਝ ਬੋਲਣਾ ਚਾਹ ਰਿਹਾ ਹੋਵੇ, ਲੇਕਿਨ ਇੱਥੇ ਉਸ ਦੀ ਜ਼ਬਾਨ, ਇੱਥੇ ਉਸ ਦਾ ਦਿਮਾਗ ਸੁੰਨ ਪੈ ਚੁੱਕਿਆ ਹੈ। ਇੱਥੇ ਉਸ ਨੂੰ ਕੁਝ ਸਮਝ ਨਹੀਂ ਆ ਰਿਹਾ। ਦੋਸਤੋ, ਰਾਜਵੀਰ ਬੋਲਦਾ ਹੈ, ਇਹ ਬੱਚਾ ਕਿਸ ਦਾ ਹੈ? ਕੀ ਤੂੰ ਮਾਂ ਬਣਨ ਵਾਲੀ ਹੈ? ਅੱਗੋਂ ਸਿਮਰ ਬਿਨਾਂ ਕੁਝ ਸੰਕੋਚ ਕਰੇ ਬੋਲਦੀ ਹੈ, ਹੋਰ ਤੇਰਾ ਨਹੀਂ ਤਾਂ ਕਿਸ ਦਾ ਹੈ? ਇਸ ਦੇ ਪਿਤਾ ਨੂੰ ਤੂੰ ਚੰਗੀ ਤਰ੍ਹਾਂ ਜਾਣਦਾ ਹੈ। ਬਾਕੀ ਤੁਸੀਂ ਆਪ ਸੋਚ ਲਓ, ਤੁਸੀਂ ਦੋ ਰਾਹ ਚੁਣੇ, ਉਹਨਾਂ ਦੇ ਵਿੱਚੋਂ ਇੱਕ ਸ਼ਾਇਦ ਮੈਂ ਨਹੀਂ ਸੀ। ਅੱਜ ਇਹ ਜੋ ਜ਼ਿੰਦਗੀ ਹੈ, ਇਹ ਤੇਰੀ ਆਪਣੀ ਚੁਣੀ ਹੈ। ਜੋ ਕਈ ਮਹੀਨੇ ਪਹਿਲਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਤੂਫਾਨ ਆਇਆ, ਮੈਂ ਕਿੰਨੀ ਵਾਰ ਤੁਹਾਡੇ ਤੋਂ ਮਾਫੀ ਮੰਗੀ, ਤੁਸੀਂ ਕੁਝ ਨਹੀਂ ਬੋਲੇ। ਉਹ ਆਪਣੇ ਪੈਸੇ ਦੇ ਹੰਕਾਰ ਦੇ ਵਿੱਚ ਅੰਨੇ ਹੋਏ ਸੀ। ਇਹ ਜ਼ਿੰਦਗੀ ਤੁਸੀਂ ਚੁਣੀ ਹੈ, ਨਾ ਕਿ ਮੈਂ। ਦੋਸਤੋ, ਰਾਜਵੀਰ ਦੇ ਇੰਨੇ ਸੁਣਦੇ ਹੀ ਕੰਨ ਦੇ ਪਰਦੇ ਪਾਟਣ ਵਾਲੇ ਹੋ ਗਏ। ਉਸ ਨੂੰ ਇੰਜ ਲੱਗਿਆ ਜਿਵੇਂ ਕਿ ਉਹ ਪੁਰਾਣੇ ਖਿਆਲਾਂ ਦੇ ਵਿੱਚ ਡੁੱਬ ਰਿਹਾ ਹੈ, ਕੋਈ ਵੀ ਉਸ ਨੂੰ ਬਚਾਉਣ ਵਾਲਾ ਆਸ-ਪਾਸ ਨਜ਼ਰ ਨਹੀਂ ਆ ਰਿਹਾ। ਇਹ ਉਹੀ ਸਿਮਰ ਹੈ ਜਿਸ ਦੇ ਬਿਨਾਂ ਸ਼ਾਇਦ ਉਹ ਆਪਣੀ ਜ਼ਿੰਦਗੀ ਦੇ ਵਿੱਚ ਜਿਉਣਾ ਪਸੰਦ ਨਹੀਂ ਕਰ ਸਕਦਾ ਸੀ। ਉਹੀ ਸਿਮਰ ਜਿਸ ਦੇ ਨਾਲ ਉਸਨੇ ਪਤਾ ਨਹੀਂ ਆਪਣੀ ਜ਼ਿੰਦਗੀ ਦੇ ਕਿੰਨੇ ਸਾਲ ਬਿਤਾਏ ਹਨ, ਵਿਆਹ ਕੀਤਾ, ਆਪਣੇ ਘਰ ਲੈ ਕੇ ਆਇਆ, ਲੇਕਿਨ ਮਹੀਨਿਆਂ ਪਹਿਲਾਂ ਕੁਝ ਅਜਿਹਾ ਵਾਪਰ ਗਿਆ, ਕੁਝ ਅਜਿਹਾ ਹੋ ਗਿਆ ਜੋ ਕਿ ਸ਼ਾਇਦ ਉਸ ਨੂੰ ਰੋਕ ਨਹੀਂ ਪਾਇਆ। ਲੇਕਿਨ ਉਦੋਂ ਉਸ ਨੂੰ ਇੰਨਾ ਮਹਿਸੂਸ ਨਹੀਂ ਹੋਇਆ, ਉਦੋਂ ਇੰਨੀ ਪੀੜ ਨਹੀਂ ਹੋਈ ਜਿੰਨੀ ਅੱਜ ਉਸ ਦੇ ਬੱਚੇ ਨੂੰ ਦੇਖ ਕੇ ਹੋ ਰਹੀ ਹੈ। ਆਪਣਾ ਬੱਚਾ ਸਾਹਮਣੇ ਉਸ ਦੇ ਪੇਟ ਦੇ ਵਿੱਚ ਪਲਦਾ ਦਿਖ ਰਿਹਾ ਹੈ। ਅਚਾਨਕ ਹੀ ਕੁਝ ਬੋਲਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਨਹੀਂ, ਪਿੱਛੋਂ ਇੱਕ ਰੋਬ ਵਾਲੀ ਭਾਰੀ ਆਵਾਜ਼ ਉਸ ਨੂੰ ਬੋਲਣ ਤੋਂ ਰੋਕ ਦਿੰਦੀ ਹੈ। ਇਹ ਆਵਾਜ਼ ਹੈ ਜੀ ਰੇਖਾ ਸ਼ਰਮਾ ਦੀ। ਰੇਖਾ ਅੱਗੇ ਆ ਰਹੀ ਹੈ। ਰਾਜਵੀਰ, ਤੁਸੀਂ ਇੱਥੇ ਕੀ ਕਰ ਰਹੇ ਹੋ? ਆਓ, ਸਾਰੇ ਮਹਿਮਾਨ ਆਪਣਾ ਇੰਤਜ਼ਾਰ ਕਰ ਰਹੇ ਹਨ, ਤੁਹਾਨੂੰ ਵਧਾਈਆਂ ਦੇਣਾ ਚਾਹੁੰਦੇ ਹਨ, ਫੋਟੋ ਖਿਚਾਉਣਾ ਚਾਹੁੰਦੇ ਹਨ। ਅੱਜ ਆਪਣਾ ਸਪੈਸ਼ਲ ਦਿਨ ਹੈ। ਅੱਜ ਤੁਸੀਂ ਇੱਥੇ ਕੀ ਕਰ ਰਹੇ ਹੋ? ਤੁਹਾਡਾ ਇੱਥੇ ਕੋਈ ਕੰਮ ਨਹੀਂ ਹੈ। ਵੇਟਰਾਂ ਨੂੰ ਇੱਥੋਂ ਦਾ ਮੈਨੇਜਮੈਂਟ ਸੰਭਾਲ ਲੇਗਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਦੋਸਤੋ, ਰਾਜਵੀਰ ਨੂੰ ਆਪਣੇ ਨਾਲ ਲੈ ਜਾਂਦੀ ਹੈ, ਜਿਵੇਂ ਕਿ ਸ਼ਾਇਦ ਉਸ ਨੂੰ ਪਤਾ ਹੋਵੇ ਇੱਥੇ ਕੀ ਹੋਣ ਵਾਲਾ ਹੈ, ਕੀ ਹੋ ਰਿਹਾ ਸੀ, ਜਿਵੇਂ ਕਿ ਸਭ ਚੀਜ਼ਾਂ ਉਸ ਦੇ ਕੰਟਰੋਲ ਦੇ ਵਿੱਚ ਹੈ, ਜਿਵੇਂ ਕਿ ਅੱਜ ਉਸਨੇ ਵੱਡੀ ਤਬਾਹੀ ਨੂੰ ਰੋਕ ਲਿਆ ਹੈ। ਦੋਸਤੋ, ਸਵੇਰ ਹੋ ਚੁੱਕੀ ਹੈ। ਰਾਜਵੀਰ ਦੀਆਂ ਅੱਖਾਂ ਅਖਬਾਰ ਦੇ ਉੱਪਰ ਟਿਕੀਆਂ ਹਨ, ਲੇਕਿਨ ਅੱਖਰ ਉਸ ਨੂੰ ਕੋਈ ਨਜ਼ਰ ਨਹੀਂ ਆ ਰਿਹਾ। ਸਭ ਅੱਖਰ ਧੁੰਦਲੇ ਨਜ਼ਰ ਆ ਰਹੇ ਹਨ, ਕਿਉਂਕਿ ਉਸ ਦਾ ਦਿਮਾਗ ਰਾਤ ਵਾਲੀ ਯਾਦਾਂ ਦੇ ਵਿੱਚ ਖੁੱਭਿਆ ਹੈ। ਉਹ ਸ਼ਬਦ, ਉਹ ਆਵਾਜ਼ ਉਸ ਦੇ ਦਿਮਾਗ ਦੇ ਵਿੱਚ ਗੂੰਜ ਰਹੇ ਹਨ, ਜੋ ਕਿ ਸ਼ਾਇਦ ਸਿਮਰ ਨੇ ਉਸ ਵੇਲੇ ਆਪਣੇ ਦਿਲ ਨਾਲ ਕਹੇ ਸਨ। ਸਿਮਰ ਨੇ ਆਪ ਬੀਤੀ ਆਪਣੇ ਦਿਲ ਦੀ ਗੱਲ ਸ਼ਬਦਾਂ ਦੇ ਵਿੱਚ ਪਿਰੋ ਕੇ ਰੱਖ ਦਿੱਤੀ ਸੀ। ਅੱਜ ਉਸ ਨੂੰ ਸਾਰੀ ਰਾਤ ਨੀਂਦ ਨਹੀਂ ਆਈ। ਬਸ ਹੁਣ ਅਖਬਾਰ ਦੇ ਵਿੱਚ ਸਿਮਰ ਨੂੰ ਟਟੋਲ ਰਿਹਾ ਹੈ, ਜਿਵੇਂ ਕਿ ਸ਼ਾਇਦ ਇਸ ਦੇ ਵਿੱਚੋਂ ਮਿਲ ਜਾਵੇਗੀ। ਅਚਾਨਕ ਹੀ ਰੇਖਾ ਬੋਲਦੀ ਹੈ, ਆਪਣੀ ਜ਼ਿੰਦਗੀ ਹੁਣ ਸ਼ਾਇਦ ਬਦਲ ਚੁੱਕੀ ਹੈ। ਤੁਸੀਂ ਮੇਰੇ ਪਤੀ ਹੋ, ਮੈਂ ਤੁਹਾਡੀ ਪਤਨੀ ਹਾਂ। ਤੁਸੀਂ ਕੀ ਲੁਕਾਉਣਾ ਚਾਹੁੰਦੇ ਹੋ? ਕੀ ਚੱਲ ਰਿਹਾ ਹੈ ਤੁਹਾਡੇ ਦਿਮਾਗ ਦੇ ਵਿੱਚ? ਅੱਜ ਤੁਸੀਂ ਬਦਲੇ ਬਦਲੇ ਜਿਹੇ ਨਜ਼ਰ ਆ ਰਹੇ ਹੋ, ਕੀ ਕੁਝ ਗਲਤ ਹੋ ਗਿਆ ਹੈ? ਅੱਗੋਂ ਰਾਜਵੀਰ ਉੱਥੇ ਝੂਠ ਬੋਲਣਾ ਚਾਹੁੰਦਾ ਹੈ, ਗੱਲ ਨੂੰ ਦਬਾਉਣਾ ਚਾਹੁੰਦਾ ਹੈ। ਉਸ ਦਾ ਮਨ ਕਰ ਰਿਹਾ ਹੈ ਇੱਥੇ ਸੱਚ ਬੋਲਣ ਦਾ ਫਾਇਦਾ ਨਹੀਂ ਹੈ, ਲੇਕਿਨ ਉਸ ਦੀ ਜ਼ਬਾਨ ਝੂਠ ਬੋਲਣ ਨੂੰ ਤਿਆਰ ਨਹੀਂ ਹੈ। ਝੂਠ ਉਸ ਦੀ ਜ਼ਬਾਨ ਤੋਂ ਬਾਹਰ ਨਹੀਂ ਆਂਦਾ। ਹਜੇ ਕੁਝ ਬੋਲਣ ਲੱਗਾ ਹੀ ਸੀ, ਉਸ ਦੀਆਂ ਅੱਖਾਂ ਸਭ ਕੁਝ ਬਿਆਨ ਕਰ ਚੁੱਕੀਆਂ ਹਨ। ਰੇਖਾ ਸਾਹਮਣੇ ਬੈਠੀ ਹੈ, ਉਸ ਦੀਆਂ ਅੱਖਾਂ ਦੇ ਵਿੱਚ ਛੁਪਿਆ ਝੂਠ ਸ਼ਰੇਆਮ ਪਕੜ ਰਹੀ ਹੈ। ਅੱਗੋਂ ਆਖਦੀ ਹੈ, ਸਿਮਰ ਪ੍ਰੈਗਨੈਂਟ ਹੈ, ਤੁਹਾਡੇ ਬੱਚੇ ਦੀ ਮਾਂ ਬਣਨ ਵਾਲੀ ਹੈ। ਬਿਲਕੁਲ ਮੈਂ ਠੀਕ ਕਿਹਾ ਨਾ? ਸੱਚਾਈ ਸੁਣ ਕੇ ਉਸਦੇ ਹੱਥਾਂ ਦੇ ਵਿੱਚ ਫੜਿਆ ਗਲਾਸ ਥੱਲੇ ਡਿੱਗ ਜਾਂਦਾ ਹੈ। ਇੱਕ ਹੱਥ ਨਾਲ ਆਪਣੇ ਆਪ ਨੂੰ ਸੰਭਾਲਦਾ ਹੈ, ਮੇਜ਼ ਨੂੰ ਪਕੜਨ ਦੀ ਕੋਸ਼ਿਸ਼ ਕਰਦਾ ਹੈ, ਜਿਵੇਂ ਕਿ ਸ਼ਾਇਦ ਹੁਣੇ ਡਿੱਗ ਚੱਲਿਆ ਸੀ। ਉਸ ਨੂੰ ਝਟਕਾ ਲੱਗਦਾ ਹੈ, ਜਿਵੇਂ ਕਿ ਕੋਈ ਤੇਜ਼ ਤਕਰਾਰ ਚੀਜ਼ ਉਸਦੇ ਕੰਨਾਂ ਦੇ ਵਿੱਚ ਸ਼ਬਦ ਬਣ ਕੇ ਵੱਜੀ ਹੋਵੇ। ਅਚਾਨਕ ਬੋਲਦਾ ਹੈ, ਤੈਨੂੰ ਕਿਵੇਂ ਪਤਾ? ਅੱਗੋਂ ਰੇਖਾ ਕੁਝ ਨਹੀਂ ਬੋਲਦੀ, ਜਿਵੇਂ ਕਿ ਸ਼ਾਇਦ ਉਸ ਨੂੰ ਸਭ ਕੁਝ ਪਹਿਲਾਂ ਤੋਂ ਪਤਾ ਹੈ। ਹਲਕੀ ਜਿਹੀ ਮੁਸਕਰਾਹਟ ਦਿੰਦੀ ਹੈ, ਕੋਈ ਗੱਲ ਨਹੀਂ, ਮੇਰੇ ਤੇ ਛੱਡ ਦੇ, ਇਸ ਸਭ ਨੂੰ ਮੈਂ ਆਪੇ ਕੰਟਰੋਲ ਕਰ ਲਾਂਗੀ। ਉਸ ਨੂੰ ਕੁਝ ਪੈਸੇ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਸ਼ਾਇਦ ਉਸ ਨੂੰ ਲੋੜ ਹੈ। ਸ਼ਾਇਦ ਇਹ ਕਹਾਣੀ ਮੈਂ ਆਪਣੇ ਕੰਟਰੋਲ ਦੇ ਵਿੱਚ ਕਰ ਸਕਦੀ ਹਾਂ। ਮੈਂ ਅੱਜ ਤੱਕ ਕੁਝ ਵੀ ਆਪਣੇ ਹੱਥੋਂ ਬਾਹਰ ਨਹੀਂ ਨਿਕਲਣ ਦਿੱਤਾ। ਅੱਜ ਤੱਕ ਕੁਝ ਵੀ ਮੇਰੇ ਵੱਸੋਂ ਬਾਹਰ ਨਹੀਂ ਹੋਇਆ। ਇਹ ਤਾਂ ਚੀਜ਼ ਕੀ ਹੈ? ਤੁਸੀਂ ਚਿੰਤਾ ਨਾ ਕਰੋ। ਤੂੰ ਪੈਸੇ ਦੇਵੇਂਗੀ ਕਿਵੇਂ? ਕੀ ਸੱਚਮੁੱਚ ਲੱਗਦਾ ਹੈ ਉਹ ਸਿਰਫ ਪੈਸੇ ਪਿੱਛੇ ਇਹ ਸਭ ਕੁਝ ਕਰ ਰਹੀ ਹੈ? ਮੈਂ ਉਸ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਅੱਗੋਂ ਰੇਖਾ ਬੋਲਦੀ ਹੈ, ਤੁਸੀਂ ਫਿਕਰ ਨਾ ਕਰੋ, ਉਹ ਵੇਟਰ ਦਾ ਕੰਮ ਕਰ ਰਹੀ ਸੀ, ਇੱਥੇ ਪਾਰਟੀ ਵਿੱਚ ਵੇਟਰ ਬਣ ਕੇ ਆਈ ਸੀ, ਉਸ ਨੂੰ ਜ਼ਰੂਰ ਪੈਸਿਆਂ ਦੀ ਲੋੜ ਹੈ, ਜ਼ਰੂਰ ਇਸ ਬਾਰੇ ਜੂਝ ਰਹੀ ਹੈ। ਉਸ ਦੀ ਆਵਾਜ਼ ਦੇ ਵਿੱਚ ਇੱਕ ਅਜੀਬ ਜਿਹਾ ਕੌਨਫੀਡੈਂਸ ਸੀ, ਜਿਵੇਂ ਕਿ ਸਭ ਕੁਝ ਉਹ ਜਾਣਦੀ ਹੋਵੇ, ਜਿਵੇਂ ਕਿ ਇਹ ਬਸ ਉਸ ਦੇ ਖੱਬੇ ਹੱਥ ਦਾ ਖੇਡ ਹੋਵੇ। ਦੋਸਤੋ, ਇੱਕ ਫੋਨ ਘੁਮਾਉਂਦੀ ਹੈ। ਅਗਲੇ ਹੀ ਪਲ ਇੱਕ ਈਮੇਲ ਸ਼ਰਮਾ ਐਂਟਰਪ੍ਰਾਈਜ਼ਸ ਵੱਲੋਂ ਸਿਮਰ ਦੇ ਈਮੇਲ ਤੇ ਆ ਜਾਂਦਾ ਹੈ, ਸਿਮਰ ਦੇ ਫੋਨ ਦੇ ਵਿੱਚ ਆ ਜਾਂਦਾ ਹੈ। ਹੈਰਾਨ ਹੋ ਕੇ ਦੇਖਦੀ ਹੈ, ਇਹ ਸਭ ਕਿਉਂ ਕਰਨਾ ਚਾਹੁੰਦੀ ਹੈ? ਨੌਕਰੀ ਦਾ ਆਫਰ, ਉਹ ਵੀ ਮੈਨੂੰ ਇੰਨੀ ਚੰਗੀ ਤਨਖਾਹ ਤੇ, ਉਹ ਵੀ ਇੱਕਦਮ। ਸਭ ਕੁਝ ਸਮਝ ਚੁੱਕੀ ਹੈ, ਸਾਰਾ ਕੁਝ ਜਾਣਦੀ ਹੈ। ਉਸ ਕੋਲ ਜ਼ਿਆਦਾ ਆਪਸ਼ਨ ਨਹੀਂ ਹਨ, ਜ਼ਿਆਦਾ ਕੁਝ ਸੋਚਦੀ ਵਿਚਾਰਦੀ ਨਹੀਂ ਹੈ। ਅਗਲੇ ਹੀ ਦਿਨ ਆਪਣੇ ਹੱਥ ਦੇ ਵਿੱਚ ਇੱਕ ਫਾਈਲ ਨੂੰ ਪਕੜੇ ਉਸ ਕੰਪਨੀ ਦੇ ਵਿੱਚ, ਸ਼ਰਮਾ ਐਂਟਰਪ੍ਰਾਈਜ਼ਸ ਦੇ ਵਿੱਚ ਪਹੁੰਚ ਜਾਂਦੀ ਹੈ। ਉਸ ਨੂੰ ਕੰਮ ਦੀ ਲੋੜ ਹੈ, ਆਉਣ ਵਾਲੇ ਬੱਚੇ ਨੂੰ ਕੰਮ ਦੀ ਲੋੜ ਹੈ। ਜੇਕਰ ਕੰਮ ਨਾ ਕਰੇਗੀ, ਆਉਣ ਵਾਲੇ ਬੱਚੇ ਦਾ ਧਿਆਨ ਕੌਣ ਰੱਖੇਗਾ? ਜੇਕਰ ਕੰਮ ਨਾ ਕਰੇਗੀ, ਇਸ ਨੂੰ ਕਿਵੇਂ ਪਾਲੇਗੀ, ਕਿਵੇਂ ਪੋਸੇਗੀ, ਕਿਵੇਂ ਇਸ ਦੇ ਪਿਤਾ ਦੀ ਕਮੀ ਪੂਰੀ ਕਰੇਗੀ? ਦੋਸਤੋ, ਉਸ ਦੇ ਹੱਥ ਕੰਬ ਰਹੇ ਹਨ, ਪੈਰ ਲੜਖੜਾ ਰਹੇ ਹਨ, ਜਿਵੇਂ ਕਿ ਸਾਰੇ ਆਫਿਸ ਦੇ ਵਰਕਰ ਉਸ ਨੂੰ ਘੂਰ ਰਹੇ ਹਨ, ਜਿਵੇਂ ਕਿ ਸਭ ਲੋਕ ਜਾਣਦੇ ਹਨ ਉਸ ਨੂੰ ਇੱਥੇ ਕਿਉਂ ਬੁਲਾਇਆ ਗਿਆ ਹੈ। ਲੇਕਿਨ ਆਪਣੀਆਂ ਨਜ਼ਰਾਂ ਨੂੰ ਨੀਵਾਂ ਕਰਦੀ ਹੈ। ਉਸ ਨੂੰ ਕੰਮ ਦੀ ਜ਼ਿਆਦਾ ਲੋੜ ਹੈ, ਲੋਕਾਂ ਦੀ ਪਰਵਾਹ ਕਰਨ ਦਾ ਨਾ ਤਾਂ ਉਸ ਕੋਲ ਜਿਗਰਾ ਹੈ, ਨਾ ਹੀ ਸਮਾਂ, ਨਾ ਹੀ ਉਹ ਚਾਹੁੰਦੀ ਹੈ ਵੀ ਮੈਂ ਕਿਸੇ ਤੋਂ ਪ੍ਰਭਾਵਿਤ ਹੋ ਕੇ ਆਪਣੇ ਆਉਣ ਵਾਲੇ ਭਵਿੱਖ ਨੂੰ ਖਰਾਬ ਕਰ ਲਵਾਂ, ਦਾਗਦਾਰ ਕਰ ਲਵਾਂ। ਅੰਦਰ ਆ ਜਾਂਦੀ ਹੈ। ਅੰਦਰ ਆਉਂਦੇ ਸਾਰ ਦੇਖਦੀ ਹੈ, ਰੇਖਾ ਪਹਿਲਾਂ ਤੋਂ ਹੀ ਉਸ ਦੀ ਫਾਈਲ ਨੂੰ ਪੜ੍ਹ ਰਹੀ ਹੈ, ਜਿਵੇਂ ਕਿ ਵਿੱਚੋਂ ਕੁਝ ਲੱਭਣ ਦੀ ਕੋਸ਼ਿਸ਼ ਕਰ ਰਹੀ ਹੋਵੇ, ਕੁਝ ਟਟੋਲਣ ਦੀ ਕੋਸ਼ਿਸ਼ ਕਰ ਰਹੀ ਹੋਵੇ। ਸਿਮਰ ਬੋਲਦੀ ਹੈ, ਤੂੰ ਇਹ ਸਭ ਕੁਝ ਕਿਉਂ ਕੀਤਾ? ਮੈਨੂੰ ਨੌਕਰੀ ਦਾ ਆਫਰ ਕਿਉਂ ਦਿੱਤਾ? ਮੈਨੂੰ ਕਿਉਂ ਬੁਲਾਇਆ ਹੈ ਇੱਥੇ? ਰੇਖਾ ਆਰਾਮ ਦੇ ਨਾਲ ਆਪਣੀ ਕੁਰਸੀ ਤੇ ਬੈਠੀ ਹੈ, ਫਾਈਲ ਨੂੰ ਥੋੜਾ ਨੀਵਾਂ ਕਰਦੀ ਹੈ, ਨਜ਼ਰਾਂ ਦੇ ਵਿੱਚ ਨਜ਼ਰਾਂ ਮਿਲਾਉਂਦੀ ਹੈ। ਬਿਲਕੁਲ ਤੂੰ ਸਹੀ ਸੋਚਿਆ, ਮੈਂ ਉਸੇ ਵਾਸਤੇ ਤੈਨੂੰ ਇੱਥੇ ਬੁਲਾਇਆ ਹੈ। ਤੈਨੂੰ ਇੰਨੀ ਚੰਗੀ ਆਫਰ ਤਾਂ ਦਿੱਤੀ ਹੈ, ਮੈਨੂੰ ਕੁਆਲੀਫਾਈਡ ਲੋਕਾਂ ਦੀ ਲੋੜ ਹੈ। ਤੇਰਾ ਜਿਹੜਾ ਡਾਟਾ ਹੈ, ਤੇਰੀਆਂ ਕੁਆਲੀਫਿਕੇਸ਼ਨ ਹਨ, ਸ਼ਰਮਾ ਐਂਟਰਪ੍ਰਾਈਜ਼ਸ ਦੇ ਵਿੱਚ ਆਉਣ ਵਾਸਤੇ ਬਿਲਕੁਲ ਸਹੀ ਹਨ। ਹੁਣ ਤੇਰੀ ਕਿਸਮਤ ਖੁੱਲ ਚੁੱਕੀ ਹੈ, ਅੱਜ ਤੋਂ ਬਾਅਦ ਤੂੰ ਸਾਡੀ EMPLOYEE ਹੈ, ਤੈਨੂੰ ਇੱਥੇ ਰਹਿਣਾ ਪਵੇਗਾ, ਸਾਡੇ ਹਿਸਾਬ ਨਾਲ ਕੰਮ ਕਰਨਾ ਪਵੇਗਾ, ਸਾਡੀ ਮਰਜ਼ੀ ਤੋਂ ਬਗੈਰ ਤੂੰ ਕੁਝ ਵੀ ਨਹੀਂ ਕਰ ਸਕਦੀ, ਨਾ ਹੀ ਪਰਸਨਲ ਜ਼ਿੰਦਗੀ ਦੇ ਵਿੱਚ, ਨਾ ਹੀ ਪ੍ਰੋਫੈਸ਼ਨਲ। ਸਮਝ ਚੁੱਕੀ ਹੈ ਵੀ ਇਹ ਕੀ ਕਰਨਾ ਚਾਹੁੰਦੀ ਹੈ, ਇਸ ਕਹਾਣੀ ਨੂੰ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੀ ਹੈ। ਅੱਗੋਂ ਸਿਮਰ ਆਖਦੀ ਹੈ, ਕੀ ਇਹ ਖੇਡ ਹੈ? ਤੁਸੀਂ ਇਸ ਨੂੰ ਖੇਡ ਸਮਝ ਰੱਖਿਆ ਹੈ? ਅੱਗੋਂ ਰੇਖਾ ਰੋਬ ਭਰੇ ਆਵਾਜ਼ ਦੇ ਵਿੱਚ ਆਖਦੀ ਹੈ, ਬਿਲਕੁਲ, ਜੇਕਰ ਇਹ ਖੇਡ ਹੈ ਤਾਂ ਇਸ ਨੂੰ ਮੇਰੇ ਹਿਸਾਬ ਨਾਲ ਖੇਡਿਆ ਜਾਣਾ ਚਾਹੀਦਾ ਹੈ। ਮੈਂ ਇਸ ਨੂੰ ਜਿੱਤਾਂਗੀ। ਜੇਕਰ ਖੇਡ ਹੀ ਮੇਰਾ ਹੋਵੇਗਾ, ਹਰਾਵੇਗਾ ਕੌਣ? ਅੱਗੋਂ ਸਿਮਰ ਆਪਣੀਆਂ ਨਜ਼ਰਾਂ ਝੁਕਾ ਲੈਂਦੀ ਹੈ। ਉਸ ਨੂੰ ਸਮਝ ਆ ਚੁੱਕਿਆ ਹੈ ਇੱਥੇ ਕੀ ਚੱਲ ਰਿਹਾ ਹੈ। ਝੁਕੀਆਂ ਨਜ਼ਰਾਂ ਦੇ ਨਾਲ ਧੀਮੀ ਆਵਾਜ਼ ਦੇ ਵਿੱਚ ਆਖਦੀ ਹੈ, ਮੈਡਮ, ਮੈਨੂੰ ਇਹ ਨੌਕਰੀ ਪਸੰਦ ਹੈ, ਮੈਂ ਇਹ ਨੌਕਰੀ ਕਰਨਾ ਚਾਹੁੰਦੀ ਹਾਂ, ਮੈਨੂੰ ਤੁਹਾਡਾ ਆਫਰ ਚੰਗਾ ਲੱਗਿਆ, ਮੈਂ ਅੱਜ ਤੋਂ ਬਾਅਦ ਸ਼ਰਮਾ ਐਂਟਰਪ੍ਰਾਈਜ਼ਸ ਦੀ ਇੱਕ EMPLOYEE ਹਾਂ। ਰੇਖਾ ਦੀ ਮੁਸਕਾਨ ਹੋਰ ਤੇਜ਼ ਹੋ ਗਈ, ਜਿਵੇਂ ਕਿ ਉਸ ਨੂੰ ਉਹ ਮਿਲ ਗਿਆ ਹੈ ਜੋ ਕਿ ਉਹ ਚਾਹੁੰਦੀ ਸੀ, ਜੋ ਕਿ ਉਹ ਕੰਟਰੋਲ ਕਰਨਾ ਚਾਹੁੰਦੀ ਸੀ, ਜਿਸ ਗੇਮ ਨੂੰ ਉਹ ਖੇਡਣਾ ਚਾਹੁੰਦੀ ਸੀ, ਅੱਜ ਗੇਮ ਉਸ ਦੀ ਹੋ ਚੁੱਕੀ ਹੈ। ਅੱਜ ਤੋਂ ਬਾਅਦ ਸ਼ਾਇਦ ਸਿਮਰ ਉਸ ਦੇ ਬਿਲਕੁਲ ਕੰਟਰੋਲ ਦੇ ਵਿੱਚ ਹੈ। ਹਾਲੇ ਮੁਸਕਰਾਹਟ ਉਸ ਦੀ ਹੋਰ ਤੇਜ਼ ਹੋਣ ਹੀ ਵਾਲੀ ਸੀ, ਸਿਮਰ ਬੋਲਦੀ ਹੈ, ਮੈਂ ਤੁਹਾਡੀ EMPLOYEE ਜ਼ਰੂਰ ਹਾਂ, ਲੇਕਿਨ ਗੁਲਾਮ ਨਹੀਂ। ਹੋ ਸਕਦਾ ਹੈ ਮੈਂ ਸਰੀਰਕ ਤੌਰ ਤੇ ਤੁਹਾਡੇ ਹੁਕਮ ਮੰਨਾਂ, ਲੇਕਿਨ ਮਾਨਸਿਕ ਤੌਰ ਤੇ ਮੈਂ ਆਜ਼ਾਦ ਹਾਂ। ਤੁਸੀਂ ਮੈਨੂੰ ਗੁਲਾਮ ਨਾ ਸਮਝਣਾ। ਸਿਮਰ ਦੀ ਇਹ ਆਵਾਜ਼ ਸੁਣ ਕੇ ਰੇਖਾ ਬੋਲਣਾ ਚਾਹੁੰਦੀ ਹੈ, ਲੇਕਿਨ ਇੱਥੇ ਕੁਝ ਵੀ ਬੋਲਣਾ ਉਸ ਨੂੰ ਠੀਕ ਨਹੀਂ ਲੱਗਦਾ, ਚੁੱਪ ਕਰ ਜਾਂਦੀ ਹੈ। ਅੱਗੋਂ ਆਖਦੀ ਹੈ, ਕੋਈ ਗੱਲ ਨਹੀਂ, ਸਮਾਂ ਦੇਖੇਗਾ। ਉਸ ਦੀ ਇਹ ਚੁੱਪੀ ਸਾਫ਼-ਸਾਫ਼ ਦੱਸ ਰਹੀ ਹੈ, ਜਿਵੇਂ ਕਿ ਕਹਿਣਾ ਚਾਹੁੰਦੀ ਹੋਵੇ, ਕੋਈ ਗੱਲ ਨਹੀਂ, ਸਮਾਂ ਦੇਖੇਗਾ ਕੌਣ ਖੇਡਦਾ ਹੈ ਖੇਡ ਅਤੇ ਕੌਣ ਇਸ ਤੋਂ ਬਾਹਰ ਹੁੰਦਾ ਹੈ। ਦੋਸਤੋ, ਰਾਜਵੀਰ ਦੀ ਇਸ ਨਿੱਜੀ ਜ਼ਿੰਦਗੀ ਨੂੰ ਕਈ ਅਖਬਾਰ ਵਾਲੇ, ਕਈ ਮੀਡੀਆ ਵਾਲੇ ਨੋਟ ਕਰਦੇ ਹਨ। ਵੱਡੇ ਲੋਕ ਹਨ, ਵੱਡੇ ਲੋਕਾਂ ਦੀ ਕੋਈ ਜ਼ਿੰਦਗੀ ਪ੍ਰਾਈਵੇਟ ਨਹੀਂ ਹੁੰਦੀ, ਵੱਡੇ ਲੋਕਾਂ ਦਾ ਕੁਝ ਵੀ ਆਪਣਾ ਨਹੀਂ ਹੁੰਦਾ। ਕਈ ਮੀਡੀਆ ਵਾਲੇ ਸਿਮਰ ਦੇ ਉਸ ਉਭਰੇ ਪੇਟ ਨੂੰ, ਸਿਮਰ ਦੇ ਉਸ ਵੇਟਰ ਵਾਲੇ ਮਾਹੌਲ ਨੂੰ ਅਤੇ ਨੌਕਰੀ ਦੇ ਵਿੱਚ ਰੱਖੇ ਜਾਣ ਨੂੰ ਸਾਰਾ ਕੁਝ ਜੋੜ ਲੈਂਦੇ ਹਨ ਅਤੇ ਅਗਲੇ ਹੀ ਦਿਨ ਸਵੇਰ ਹੋਣ ਤੋਂ ਪਹਿਲਾਂ, ਘਰੇ ਚਾਹ ਬਣਨ ਤੋਂ ਪਹਿਲਾਂ ਅਖਬਾਰਾਂ ਦੇ ਵਿੱਚ ਖਬਰਾਂ ਛਪ ਜਾਂਦੀਆਂ ਹਨ। ਰਾਜਵੀਰ ਦੀ ਤਲਾਕਸ਼ੁਦਾ ਪਤਨੀ ਪ੍ਰੈਗਨੈਂਟ ਹੈ, ਉਸ ਤੇ ਬੱਚਾ ਹੋਣ ਵਾਲਾ ਹੈ। ਹੁਣ ਉਹ ਸ਼ਰਮਾ ਐਂਟਰਪ੍ਰਾਈਜ਼ਸ ਦੇ ਥੱਲੇ ਕੰਮ ਕਰਦੀ ਹੈ, ਜੋ ਕਿ ਰਾਜਵੀਰ ਦੀ ਹੀ ਇੱਕ ਪਤਨੀ ਦੀ ਕੰਪਨੀ ਹੈ, ਜੋ ਕਿ ਰਾਜਵੀਰ ਦੇ ਹੀ ਥੱਲੇ ਆਂਦੀ ਹੈ। ਇਸ ਤਰ੍ਹਾਂ ਦੀਆਂ ਖਬਰਾਂ ਸਭ ਪਾਸੇ ਛਾ ਜਾਂਦੀਆਂ ਹਨ। ਘਰ ਦੇ ਗੇਟ ਅੱਗੇ ਨੌਕਰਾਂ ਤੋਂ ਜ਼ਿਆਦਾ ਮੀਡੀਆ ਵਾਲੇ ਪਹੁੰਚ ਚੁੱਕੇ ਹਨ। ਸਭ ਇੱਕੋ ਸਵਾਲ ਕਰ ਰਹੇ ਹਨ, ਕੀ ਇਹ ਸੱਚ ਹੈ ਕਿ ਸਿਮਰ ਦੀ ਕੋਖ ਦੇ ਵਿੱਚ ਜੋ ਬੱਚਾ ਹੈ ਉਹ ਤੁਹਾਡਾ ਹੈ ਰਾਜਵੀਰ? ਕੀ ਸੱਚਮੁੱਚ ਤੁਸੀਂ ਹੁਣ ਇਹ ਰਿਸ਼ਤਾ ਤੋੜੋਗੇ? ਕੀ ਰੇਖਾ ਨਾਲ ਤੁਸੀਂ ਤਲਾਕ ਲਿਓਗੇ? ਕੀ ਕਹਿਣਾ ਹੈ ਤੁਹਾਡਾ? ਅੱਗੋਂ ਰਾਜਵੀਰ ਬਸ ਬਾਰੀ ਤੋਂ ਉੱਤੋਂ ਝਾਕਦਾ ਰਹਿੰਦਾ ਹੈ, ਜਿਵੇਂ ਕਿ ਕੁਝ ਬੋਲਣਾ ਚਾਹੁੰਦਾ ਹੋਵੇ, ਜਿਵੇਂ ਕਿ ਇੱਥੇ ਕੁਝ ਚੀਕ ਚੀਕ ਕੇ ਕੁਝ ਕਹਿਣਾ ਚਾਹੁੰਦਾ ਹੋਵੇ, ਜਿਵੇਂ ਕਿ ਉਸਦੇ ਦਿਲ ਦੀ ਆਵਾਜ਼ ਕੁਝ ਹੋਰ ਕਹਿ ਰਹੀ ਹੈ। ਬਸ ਬੋਲਦਾ ਨਹੀਂ ਹੈ, ਬਸ ਚੁੱਪ ਖੜਿਆ ਰਹਿੰਦਾ ਹੈ। ਅਚਾਨਕ ਰੇਖਾ ਬੋਲਦੀ ਹੈ, ਕੋਈ ਗੱਲ ਨਹੀਂ, ਸਭ ਕੁਝ ਮੇਰੇ ਕੰਟਰੋਲ ਦੇ ਵਿੱਚ ਹੈ, ਸਭ ਕੁਝ ਮੇਰੇ ਹੱਥਾਂ ਦੇ ਵਿੱਚ ਹੈ, ਤੁਸੀਂ ਚਿੰਤਾ ਨਾ ਕਰੋ। ਆਓ ਆਪਾਂ ਸਵੇਰ ਦਾ ਭੋਜਨ ਕਰ ਲਈਏ। ਵਧੀਆ ਪਕਵਾਨ ਤੁਹਾਡੇ ਵਾਸਤੇ ਸਵੇਰ ਦੇ ਬ੍ਰੇਕਫਾਸਟ ਲਈ ਬਣੇ ਹੋਏ ਹਨ, ਮੈਂ ਆਪਣੇ ਹੱਥੀਂ ਬਣਾਏ ਹਨ। ਰਾਜਵੀਰ ਗੁੰਮਸੁੱਧ ਹਾਲਾਤ ਦੇ ਵਿੱਚ ਡਾਈਨਿੰਗ ਟੇਬਲ ਤੇ ਬੈਠ ਜਾਂਦਾ ਹੈ। ਰੇਖਾ ਵੱਲ ਦੇਖ ਰਿਹਾ ਹੈ, ਉਸ ਨੂੰ ਘੂਰ ਰਿਹਾ ਹੈ, ਜਿਵੇਂ ਕਿ ਉਸ ਨੂੰ ਇੰਜ ਲੱਗ ਰਿਹਾ ਹੋਵੇ ਜਿਵੇਂ ਕਿ ਇਹ ਔਰਤ ਮੇਰੇ ਬਾਰੇ ਮੇਰੇ ਤੋਂ ਵੱਧ ਜਾਣਦੀ ਹੈ, ਜਿਵੇਂ ਕਿ ਇਸ ਤੋਂ ਕੁਝ ਲੁਕਾਉਣ ਦਾ ਫਾਇਦਾ ਨਹੀਂ ਹੈ। ਸ਼ਾਇਦ ਰੇਖਾ ਬਾਰੇ ਜੋ ਕੁਝ ਉਸਨੇ ਸੋਚਿਆ ਸੀ, ਜਿੰਨਾ ਕੁ ਉਹ ਉਸ ਨੂੰ ਜਾਣਦਾ ਸੀ, ਉਸ ਤੋਂ ਕਿਤੇ ਹੀ ਵੱਧ ਰੇਖਾ ਉਸ ਨੂੰ ਜਾਣਦੀ ਹੈ। ਦੋਸਤੋ, ਉੱਥੇ ਬੈਠਾ ਹੈ, ਪੁੱਛਦਾ ਹੈ, ਅੱਗੇ ਤੁਹਾਡਾ ਕੀ ਪਲਾਨ ਹੈ, ਕੀ ਕੀਤਾ ਜਾਵੇ? ਰੇਖਾ ਆਖਦੀ ਹੈ, ਹੁਣ ਡੋਰਾ ਤੁਹਾਡੇ ਤੇ ਹੈ। ਸ਼ਰਮਾ ਐਂਟਰਪ੍ਰਾਈਜ਼ਸ ਅਤੇ ਤੁਹਾਡੀ ਕੰਪਨੀ ਦਾ ਵਾਰਸ਼ਿਕ ਸਾਲਾਨਾ ਸਮਾਰੋਹ ਮਨਾਇਆ ਜਾਣਾ ਹੈ। ਵੱਡੇ ਵੱਡੇ ਲੀਡਰ, ਵੱਡੇ ਵੱਡੇ ਰਾਜਨੇਤਾ, ਵਪਾਰੀਗਣ ਉੱਥੇ ਆਉਣਗੇ ਅਤੇ ਜੋ ਅੱਜ ਖਬਰਾਂ ਦੇ ਰਾਹੀਂ ਤੁਹਾਨੂੰ ਘਾਟਾ ਲੱਗਿਆ ਹੈ, ਜੋ ਸ਼ੇਅਰ ਬਾਜ਼ਾਰ ਦੇ ਵਿੱਚ ਹਲਚਲ ਮਚੀ ਹੈ, ਬਾਜ਼ਾਰ ਦੇ ਵਿੱਚ, ਵਪਾਰੀਆਂ ਦੇ ਵਿੱਚ, ਆਪਣੀ ਖੁਦ ਦੀ ਕੰਪਨੀ ਦੇ ਵਿੱਚ ਜੋ ਹਲਚਲ ਹੋ ਰਹੀ ਹੈ, ਉਸ ਨੂੰ ਠੰਡਾ ਕਰਨ ਦਾ ਵਕਤ ਹੈ। ਤੁਸੀਂ ਬਾਹਰ ਜਾਓ, ਮੀਡੀਆ ਵਾਲਿਆਂ ਨਾਲ ਗੱਲ ਕਰੋ, ਬਾਕੀ ਕੋਈ ਗੱਲ ਨਹੀਂ, ਆਪਾਂ ਆਪੇ ਸੰਭਾਲ ਲਾਂਗੇ।
ਰਾਜਵੀਰ ਆਪਣੇ ਕੱਪੜੇ ਪਾਉਂਦਾ ਹੈ, ਬਾਹਰ ਮੀਡੀਆ ਵਾਲਿਆਂ ਦੇ ਸਾਹਮਣੇ ਖੜ ਜਾਂਦਾ ਹੈ। ਉਸ ਨੂੰ ਕਈ ਸਵਾਲ, ਕਈ ਤਿੱਖੇ ਤਾਨੇ ਉੱਥੇ ਸੁਣਾਏ ਜਾਂਦੇ ਹਨ, ਲੇਕਿਨ ਕਿਸੇ ਵੀ ਗੱਲ ਦਾ ਜਵਾਬ ਸਿੱਧੇ ਮੂੰਹ ਨਹੀਂ ਦਿੰਦਾ। ਸਭ ਚੀਜ਼ਾਂ ਆਪਣੀ ਪਤਨੀ ਰੇਖਾ ਦੇ ਉੱਪਰ ਛੱਡ ਦਿੰਦਾ ਹੈ। ਸਭ ਚੀਜ਼ਾਂ ਉਸ ਦੇ ਦੱਸੇ ਅਨੁਸਾਰ ਉੱਥੇ ਕਹਿ ਦਿੰਦਾ ਹੈ ਦੋਸਤੋ, ਲੇਕਿਨ ਉਸ ਦਾ ਦਿਲ ਜਾਣਦਾ ਹੈ ਕਿੰਨੀ ਕੁ ਸੱਚਾਈ ਬੋਲ ਰਿਹਾ ਹੈ। ਉਸ ਨੂੰ ਅੰਦਰੋਂ ਅੰਦਰ ਹੀ ਪਤਾ ਹੈ ਵੀ ਕਿੰਨਾ ਕੁਝ ਉਸਨੇ ਝੇਲਿਆ ਹੈ, ਕਿੰਨਾ ਕੁਝ ਉਹ ਜਾਣਦਾ ਹੈ ਅਤੇ ਕਿੰਨਾ ਕੁਝ ਜਾਣਨ ਵਾਲਾ ਹੈ। ਅਗਲਾ ਦਿਨ ਆ ਜਾਂਦਾ ਹੈ। ਅਗਲੇ ਦਿਨ ਸਾਰਾ ਮਾਹੌਲ ਬਦਲਿਆ ਹੋਇਆ ਹੈ। ਸਭ EMPLOYEE ਦੋਨਾਂ ਕੰਪਨੀਆਂ ਦੇ ਉੱਥੇ ਬੈਠੇ ਹਨ। ਸਾਂਝਾ ਇੱਕ ਵੱਡਾ ਸਮਾਰੋਹ ਕੀਤਾ ਜਾ ਰਿਹਾ ਹੈ। ਵੱਡੇ ਵੱਡੇ ਨੇਤਾ, ਵੱਡੇ ਵੱਡੇ ਮੀਡੀਆ ਵਾਲੇ ਉੱਥੇ ਪਹੁੰਚੇ ਹਨ, ਲੇਕਿਨ ਸਭ ਲੋਕ ਅੱਜ ਇਸ ਸਮਾਰੋਹ ਬਾਰੇ ਨਹੀਂ, ਜੋ ਰਾਜਵੀਰ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਚੱਲ ਰਿਹਾ ਹੈ ਉਸ ਬਾਰੇ ਜਾਣਨਾ ਚਾਹੁੰਦੇ ਹਨ, ਉਸ ਤੇ ਹੋਰ ਵਿਚਾਰ ਰੱਖਣੇ ਚਾਹੁੰਦੇ ਹਨ। ਜਿਵੇਂ ਕਿ ਸਭ ਲੋਕ ਐਸੇ ਹੀ ਗੱਲ ਬਾਰੇ ਪੁੱਛਣਾ ਚਾਹੁੰਦੇ ਹਨ, ਲੇਕਿਨ ਕਿਸੇ ਚੀਜ਼ ਤੋਂ ਡਰ ਰਹੇ ਹਨ, ਕਿਸੇ ਚੀਜ਼ ਦਾ ਭੈ ਹੈ ਉਹਨਾਂ ਨੂੰ। ਦੋਸਤੋ, ਉੱਥੇ ਸਭ EMPLOYEEਆਂ ਦੇ ਵਿੱਚ ਸ਼ਾਇਦ ਸਿਮਰ ਵੀ ਹੈ। ਉਸ ਦੀ ਮਜਬੂਰੀ ਹੈ, ਮਨ ਮਾਰ ਕੇ ਇੱਥੇ ਪਹੁੰਚੀ ਹੈ, ਕਿਉਂਕਿ ਹੁਣ ਉਹ ਸ਼ਰਮਾ ਐਂਟਰਪ੍ਰਾਈਜ਼ਸ ਦੇ ਵਿੱਚ ਕੰਮ ਕਰਦੀ ਹੈ। ਉਹ ਹੁਣ ਇੱਥੋਂ ਭੱਜ ਨਹੀਂ ਸਕਦੀ। ਇਹ ਉਸ ਦੀ ਨੌਕਰੀ ਹੈ ਅਤੇ ਇੱਕ EMPLOYEE ਹੋਣ ਦੇ ਨਾਤੇ, ਇੱਕ ਕਰਮਚਾਰੀ ਹੋਣ ਦੇ ਨਾਤੇ ਅੱਜ ਉਸ ਨੂੰ ਇੱਥੇ ਹੋਣਾ ਹੀ ਪਵੇਗਾ। ਇਹ ਉਸ ਦਾ ਆਪਣਾ ਫੈਸਲਾ ਨਹੀਂ ਹੈ। ਇੱਕ ਕਠਪੁਤਲੀ ਵਾਂਗ ਉੱਥੇ ਪਹੁੰਚ ਚੁੱਕੀ ਹੈ। ਲੇਕਿਨ ਅਚਾਨਕ ਹੀ ਉਸ ਨੂੰ ਇੰਜ ਲੱਗਿਆ ਜਿਵੇਂ ਕਿ ਉਸ ਦੇ ਉੱਪਰ ਬਿਜਲੀ ਡਿੱਗੀ ਹੋਵੇ। ਉਸ ਦਾ ਬਲੈਡਰ, ਉਸ ਦੀ ਪਾਣੀ ਵਾਲੀ ਥੈਲੀ ਫਟ ਚੁੱਕੀ ਹੈ। ਭਿਆਨਕ ਦਰਦ ਉਸ ਨੂੰ ਮਹਿਸੂਸ ਹੋਇਆ, ਜ਼ਮੀਨ ਤੇ ਡਿੱਗ ਜਾਂਦੀ ਹੈ। ਸਭ ਲੋਕਾਂ ਦੀ ਨਜ਼ਰ ਉਸ ਡਿੱਗੀ ਹੋਈ ਔਰਤ ਦੇ ਉੱਪਰ ਪੈ ਜਾਂਦੀ ਹੈ। ਸਭ ਲੋਕ ਆਪਣੇ ਆਪਣੇ ਖਿਆਲ ਮਨ ਦੇ ਵਿੱਚ ਉਬਾਲਣ ਲੱਗ ਜਾਂਦੇ ਹਨ। ਇੰਨੇ ਦੇ ਵਿਚਕਾਰ ਰਾਜਵੀਰ ਆਪਣੇ ਆਪ ਨੂੰ ਰੋਕ ਨਹੀਂ ਪਾਉਂਦਾ। ਰੇਖਾ ਤੋਂ ਉਲਟ, ਰੇਖਾ ਦੇ ਹੁਕਮਾਂ ਤੋਂ ਉਲਟ ਆਪਣੇ ਦਿਲ ਦੀ ਆਵਾਜ਼ ਸੁਣ ਕੇ ਸਿਮਰ ਵੱਲ ਭੱਜਦਾ ਹੈ। ਸਿਮਰ ਨੂੰ ਡਿੱਗਦਾ ਦਿਖਦਾ ਹੈ, ਜ਼ਮੀਨ ਤੇ ਪਿਆ ਦਿਖਦਾ ਹੈ। ਉਸ ਨੂੰ ਆਪਣੀਆਂ ਬਾਹਾਂ ਦੇ ਵਿੱਚ ਭਰ ਲੈਂਦਾ ਹੈ। ਸਿਮਰ ਆਖਦੀ ਹੈ, ਮੈਨੂੰ ਬਹੁਤ ਭਿਆਨਕ ਦਰਦ ਹੋ ਰਿਹਾ ਹੈ, ਮੈਂ ਆਪਣੇ ਆਪ ਨੂੰ ਰੋਕ ਨਹੀਂ ਪਾਉਂਦੀ, ਸ਼ਾਇਦ ਅੱਜ ਮੇਰੀ ਜਾਨ ਨਿਕਲਣ ਵਾਲੀ ਹੈ। ਅੱਗੋਂ ਰਾਜਵੀਰ ਹੌਸਲਾ ਦਿੰਦਾ ਹੈ, ਆਪਣੀਆਂ ਬਾਹਾਂ ਦੇ ਵਿੱਚ ਚੱਕ ਕੇ ਉੱਥੋਂ ਜਾ ਰਿਹਾ ਸੀ। ਉਸ ਨੂੰ ਦਿਖ ਰਿਹਾ ਹੈ ਸਾਰੇ ਲੀਡਰ, ਸਭ ਵਪਾਰੀ, ਸਭ ਮੇਰੇ EMPLOYEE ਮੈਨੂੰ ਦੇਖ ਰਹੇ ਹਨ, ਸਭ ਕਰਮਚਾਰੀ ਦੇਖ ਰਹੇ ਹਨ, ਸਭ ਤੋਂ ਵੱਧ ਰੇਖਾ ਮੈਨੂੰ ਦੇਖ ਰਹੀ ਹੈ, ਲੇਕਿਨ ਕਿਸੇ ਦੀ ਪਰਵਾਹ ਨਹੀਂ ਹੈ। ਰੇਖਾ ਸਰੇਆਮ ਆਪਣਾ ਭਵਿੱਖ ਆਪਣੇ ਹੱਥੋਂ ਨਿਕਲਦਾ ਦਿਖ ਰਹੀ ਹੈ। ਸ਼ਾਇਦ ਅੱਜ ਤੋਂ ਪਹਿਲਾਂ ਕਦੇ ਵੀ ਉਸ ਦਾ ਪਲਾਨ ਇੰਨੀ ਬੁਰੀ ਤਰੀਕੇ ਨਾਲ ਵਿਗੜਦਿਆਂ ਉਸਨੇ ਪਹਿਲਾਂ ਕਦੇ ਨਹੀਂ ਸੀ ਦੇਖਿਆ, ਜਿੰਨਾ ਕਿ ਅੱਜ ਰਾਜਵੀਰ ਨੂੰ ਆਪਣੇ ਹੱਥੀਂ ਨਿਕਲਦਾ ਦਿਖ ਰਹੀ ਹੈ। ਸਮਝ ਚੁੱਕੀ ਹੈ, ਰਾਜਵੀਰ ਮੇਰਾ ਕਦੇ ਸੀ ਹੀ ਨਹੀਂ। ਰਾਜਵੀਰ ਹਮੇਸ਼ਾ ਤੋਂ ਸਿਮਰ ਦਾ ਸੀ, ਸਿਮਰ ਰਾਜਵੀਰ ਦੀ ਸੀ। ਅੱਜ ਹਸਪੀਟਲ ਦੇ ਵਿੱਚ ਰਾਜਵੀਰ ਲੈ ਕੇ ਬੈਠਾ ਹੈ। ਡਾਕਟਰ ਆਉਂਦੇ ਹਨ, ਕੁਝ ਦੇਰ ਵਾਰਡ ਦੇ ਵਿੱਚ ਭਰਤੀ ਰੱਖਿਆ ਜਾਂਦਾ ਹੈ। ਥੋੜੇ ਸਮੇਂ ਬਾਅਦ ਅੰਦਰੋਂ ਇੱਕ ਬੱਚੇ ਦੇ ਰੋਣ ਦੀ ਆਵਾਜ਼ ਬਾਹਰ ਆਉਂਦੀ ਹੈ। ਰਾਜਵੀਰ ਦੇ ਕੰਨਾਂ ਨੂੰ ਠੰਡ ਪੈ ਚੁੱਕੀ ਹੈ। ਅੰਦਰ ਜਾਂਦਾ ਹੈ, ਇੱਕ ਬੱਚਾ ਸਿਮਰ ਦੀ ਗੋਦ ਦੇ ਵਿੱਚ ਹੈ। ਡਾਕਟਰ ਉੱਥੇ ਹਨ, ਆਪਣੇ ਕੰਮ ਕਰ ਰਹੇ ਹਨ। ਦੋਸਤੋ, ਉਸ ਬੱਚੇ ਨੂੰ ਆਪਣੀਆਂ ਬਾਹਾਂ ਦੇ ਵਿੱਚ ਚੱਕਦਾ ਹੈ। ਰੋਂਦਾ ਬੱਚਾ, ਛੋਟਾ ਜਿਹਾ ਬੱਚਾ, ਨਿੱਕਾ ਰਾਜਵੀਰ, ਆਪਣੇ ਆਪ ਦੀ ਝਲਕ ਉਸ ਦੇ ਵਿੱਚ ਪੈ ਰਹੀ ਹੈ। ਅੱਜ ਉਹ ਕਰੋੜਪਤੀ ਅਰਬਪਤੀ ਰਾਜਵੀਰ ਵਪਾਰੀ ਨਹੀਂ ਹੈ। ਅੱਜ ਉਹ ਇੱਕ ਬਿਜ਼ਨਸਮੈਨ ਨਹੀਂ ਹੈ, ਕਰੋੜਾਂ ਦੀ ਕੰਪਨੀ ਦਾ ਮਾਲਕ ਨਹੀਂ ਹੈ, ਇੱਕ ਪਿਤਾ ਹੈ। ਆਪਣੇ ਬੱਚੇ ਦੀ ਮਾਤਾ ਨੂੰ ਸਾਹਮਣੇ ਪਈ ਦੇਖ ਰਿਹਾ ਹੈ, ਉਸ ਦੇ ਅੱਖਾਂ ਦੇ ਵਿੱਚ ਪਿਆਰ ਮਹਿਸੂਸ ਕਰ ਰਿਹਾ ਹੈ, ਬੱਚੇ ਦੀ ਮਾਸੂਮੀਅਤ ਨੂੰ ਦੇਖ ਰਿਹਾ ਹੈ। ਆਪਣੇ ਆਪ ਨੂੰ ਲੱਗੇ ਸ਼ੀਸ਼ੇ ਦੇ ਵਿੱਚ ਵੀ ਦੇਖਦਾ ਹੈ, ਮੈਂ ਕੀ ਬਣ ਗਿਆ ਸੀ? ਕੀ ਮੈਂ ਜੋ ਕਰ ਰਿਹਾ ਸੀ ਉਹ ਠੀਕ ਸੀ? ਅਚਾਨਕ ਹੀ ਉਸ ਦਾ ਮਨ ਬਦਲ ਚੁੱਕਿਆ ਹੈ। ਸਿਮਰ ਅੱਗੋਂ ਪੁੱਛਦੀ ਹੈ ਕਿ ਹੁਣ ਤੁਸੀਂ ਮੇਰੇ ਹੋ ਜਾਂ ਨਹੀਂ? ਰਾਜਵੀਰ ਹਾਂ ਦੇ ਵਿੱਚ ਸਿਰ ਹਿਲਾ ਦਿੰਦਾ ਹੈ, ਜਿਵੇਂ ਕਿ ਸ਼ਾਇਦ ਇਹ ਬੋਲਣ ਨੂੰ ਤਰਸ ਗਿਆ ਹੋਵੇ, ਜਿਵੇਂ ਕਿ ਅੱਜ ਉਸ ਦਾ ਮਨ ਹੌਲਾ ਹੋ ਗਿਆ ਹੈ। ਜਿਵੇਂ ਸ਼ਾਮ ਨੂੰ ਘਰੇ ਪਹੁੰਚਿਆ, ਘਰੇ ਪਹੁੰਚਦੇ ਸਾਰ ਆਪਣੇ ਮੇਜ਼ ਦੇ ਉੱਪਰ ਦੋ ਕਾਗਜ਼ ਉਸ ਨੂੰ ਅਲੱਗ ਦਿਖੇ। ਇੱਕ ਡਿਵੋਰਸ ਦੇ ਪੇਪਰ ਰੇਖਾ ਨੇ ਭੇਜੇ ਹਨ, ਇੱਕ ਨਾਲ ਚਿੱਠੀ ਹੈ। ਚਿੱਠੀ ਦੇ ਵਿੱਚ ਰੇਖਾ ਨੇ ਲਿਖਿਆ ਹੈ, ਮੈਂ ਹੁਣ ਆਪਣੇ ਆਪ ਨੂੰ ਇਕੱਲਾ ਰਹਿਣਾ ਪਸੰਦ ਕਰਾਂਗੀ। ਮੈਂ ਨਹੀਂ ਚਾਹੁੰਦੀ ਵੀ ਮੈਂ ਤੁਹਾਡੇ ਦੋਵਾਂ ਦੇ ਵਿਚਕਾਰ ਰੋੜਾ ਬਣਾਂ। ਸ਼ਾਇਦ ਤੂੰ ਮੇਰਾ ਕਦੇ ਸੀ ਹੀ ਨਹੀਂ, ਸ਼ਾਇਦ ਆਪਣੇ ਦੋਵਾਂ ਦੇ ਰਾਹ ਅਲੱਗ ਹਨ, ਸ਼ਾਇਦ ਹੁਣ ਆਪਾਂ ਨੂੰ ਅਲੱਗ ਹੋ ਜਾਣਾ ਚਾਹੀਦਾ ਹੈ। ਦੋਸਤੋ, ਬਿਨਾਂ ਕੁਝ ਸੋਚੇ ਉਸ ਪੇਪਰ ਤੇ ਸਾਈਨ ਕਰਕੇ ਕੋਲ ਖੜੇ ਵਕੀਲ ਨੂੰ ਦੇ ਦਿੰਦਾ ਹੈ। ਵਕੀਲ ਉਹ ਪੇਪਰ ਲਿਜਾ ਕੇ ਅੱਗੇ ਆਪਣੀ ਗੱਡੀ ਦੇ ਵਿੱਚ ਬੈਠ ਜਾਂਦਾ ਹੈ। ਉਸ ਦੇ ਘਰ ਦੇ ਵਿੱਚ ਰੌਣਕਾਂ ਉਦੋਂ ਲੱਗ ਜਾਂਦੀਆਂ ਹਨ, ਸਿਮਰ ਜਦੋਂ ਹਸਪੀਟਲ ਤੋਂ ਡਿਸਚਾਰਜ ਹੋ ਕੇ ਉਸ ਘਰ 'ਚ ਦੁਬਾਰਾ ਆ ਚੁੱਕੀ ਹੈ। ਸਭ ਲੋਕ ਦੁਬਾਰਾ ਉਸੇ ਤਰ੍ਹਾਂ ਆਪਣੇ ਆਪ ਦੀ ਖੁਸ਼ੀ ਮਨਾ ਰਹੇ ਹਨ, ਜਦੋਂ ਕਿ ਸ਼ਾਇਦ ਸਿਮਰ ਪਹਿਲੀ ਵਾਰ ਵਿਆਹ ਹੋ ਕੇ ਇੱਥੇ ਆਈ ਸੀ। ਸਭ ਪਾਸੇ ਖੁਸ਼ਹਾਲੀ ਛਾਈ ਹੈ। ਦੋਸਤੋ, ਸਿਮਰ ਨੂੰ ਉਸ ਦਾ ਘਰ ਵਾਲਾ ਮਿਲ ਚੁੱਕਿਆ ਹੈ, ਬੱਚੇ ਨੂੰ ਉਸ ਦਾ ਪਿਤਾ ਅਤੇ ਰਾਜਵੀਰ ਨੂੰ ਆਪਣਾ ਪਿਆਰ ਮਿਲ ਚੁੱਕਿਆ ਹੈ। ਉਧਰ ਰੇਖਾ, ਜੋ ਕਿ ਸ਼ਾਇਦ ਕਦੇ ਰਾਜਵੀਰ ਦੀ ਬਣੀ ਹੀ ਨਹੀਂ ਸੀ, ਰਾਜਵੀਰ ਨੇ ਕਦੇ ਵੀ ਉਸ ਨੂੰ ਅਪਣਾਇਆ ਹੀ ਨਹੀਂ ਸੀ, ਸ਼ਾਇਦ ਹੁਣ ਉਹ ਇਕੱਲਾ ਰਹਿਣਾ ਚਾਹੁੰਦੀ ਹੈ, ਇਕੱਲਾ ਆਪਣੇ ਬਿਜ਼ਨਸ ਨੂੰ ਸੰਭਾਲਣਾ ਚਾਹੁੰਦੀ ਹੈ। ਸ਼ਾਇਦ ਹੁਣ ਉਹ ਆਪਣੀ ਹਿਸਾਬ ਨਾਲ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰ ਸਕਦੀ ਹੈ। ਉਸਨੇ ਦਿਲਾਂ ਨੂੰ ਕੰਟਰੋਲ ਕਰਨਾ ਚਾਹਿਆ, ਲੇਕਿਨ ਨਹੀਂ ਹੋਇਆ। ਜੋ ਨਤੀਜਾ ਹੈ ਉਹ ਸਭ ਦੇ ਸਾਹਮਣੇ ਹੈ। ਉਹ ਹੁਣ ਸਭ ਨੂੰ ਸਭ ਕੁਝ ਮਿਲ ਚੁੱਕਿਆ ਹੈ, ਸਭ ਲੋਕ ਖੁਸ਼ ਹਨ, ਆਪਣੇ ਆਪ ਦੇ ਵਿੱਚ ਸਭ ਲੋਕ ਆਨੰਦ ਮਾਣ ਰਹੇ ਹਨ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।